ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਤੇ ਨੇੜੇ ਤਲਵੰਡੀ ਭਾਈ ਫਰੀਦਕੋਟ ਦੇ ਨੇੜਲੇ ਸ਼ਹਿਰ ਪਿੰਡ ਰਹਿ ਜਾਂਦੇ ਆ। ਤੇ ਸੱਜਣੋ, ਨੇੜੇ ਆ ਜਾਂਦਾ ਆਪਾਂ ਨੂੰ ਸਟੇਡੀਅਮ, ਵੱਡੀ ਨਿਸ਼ਾਨੀ ਆ, ਕਦੇ ਫੋਨ ਨਾ ਵੀ ਲੱਗੇ ਤਾਂ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ, ਸ਼ਹੀਦਾਂ ਦੀ ਧਰਤੀ ਆ। ਤੇ ਸੱਜਣੋ, ਇੱਥੋਂ ਤੁਹਾਨੂੰ ਅੱਜ ਆਪਾਂ ਆਪਦੇ ਕੋਲੋਂ ਚਾਰ ਐਨੀਮਲ ਵਿਕਰੀ ਵਾਲੇ ਵਿਖਾ ਦਿਆਂਗੇ। ਚਾਰ ਮੱਝਾਂ ਝੋਟੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਸਵਾਈਆਂ
ਦੋ ਸੂਣ ਵਾਲੀਆਂ
ਤੇ ਦੋ ਸੂਣ ਵਾਲੀਆਂ, ਹਨਾ। ਇੱਕ ਆ ਝੋਟੀ ਗ੍ਰੇਡਡ ਮੈਂਹ ਆ ਤੇ ਪਰ ਰਿਕਾਰਡ ਤੋੜੀ ਫਿਰਦੀ ਆ ਸੱਜਣੋ ਦੁੱਧ ਦੇ। ਮਾਲਕਾਂ ਨੇ ਤਾਂ ਬਹੁਤ ਦੁੱਧ ਦੱਸਿਆ ਇਹਦਾ ਮਗਰਲੇ ਸੂਏ ਦਾ, ਆਪਾਂ ਉਹ ਦੱਸਾਂਗੇ ਜਿਹੜਾ ਸੱਜਣੋ ਇਹਦੇ ਕੋਲੇ ਹਾਜ਼ਰ ਆ। ਇਹਦੇ ਕੋਲੇ 15 ਦੁੱਧ ਤਿਆਰ ਹੋਊਗਾ, ਜਿਹੜਾ ਮਰਜ਼ੀ ਸੱਜਣ ਆਪਦੀਆਂ ਚਾਰ ਚਵਾਈਆਂ ਕਰ ਲੇ ਮਿਣਨ ਵਾਲਾ। ਤੇ 14 ਤੋਂ ਘਟਿਆ ਦੁੱਧ ਤਾਂ 5000 ਛੋੜ ਹੋਏ ਸੌਦੇ ਦੇ ਵਿੱਚੋਂ। 14 ਤੋਂ ਮਿਣਿਆ ਮਿਣਨ ਵਾਲਾ ਦੁੱਧ ਜੇ ਬਾਈ ਦੀਵੇ ਘਟ ਗਿਆ ਤਾਂ 5000 ਇਹਦੀ ਛੋੜ ਹੋਊਗੀ। ਗਿੱਠ ਚੌੜਾ ਲੇਵਾ ਕਰਮ ਵਾਲੀ ਨੂੰ। ਤੇ ਇੱਕ ਨੋਟ ਕਰ ਲਿਓ, ਬੇਮਲੂਮੀ ਜਿਹੀ ਸਰਨ ਇਹਦੀਆਂ ਲੱਤਾਂ ਨੂੰ ਹੈਗੀ ਆ ਸੱਜਣੋ, ਇਹ ਆਪਾਂ ਦੱਸ ਕੇ ਦੇ ਦਿਆਂਗੇ। ਇੱਕ ਹੋਰ ਹਾਥੀ ਜਿੱਡੀ ਖੜੀ ਆ, ਉਹ ਦੇਖੋ, ਕਰੀਂ ਕੈਮਰਾ ਪੁੱਤ ਉਹਨੂੰ, ਉਹ ਵੀ ਸੂਣ ਵਾਲੀ ਆ ਤੇ ਲੇਵਾ ਭਾਂਡਾ ਵੇਖਿਓ, ਅਮਰੀਕਨ ਗਾਂ ਹੀ ਆ, ਬਹੁਤ ਚੰਗੀ ਮੈਂਹ ਆ, ਬੜਾ ਵਜੂਦ ਆ ਤੇ ਦਿਨ ਹਜੇ ਲੈਂਦੀ ਆ, ਸੀਲ ਸਾਊ ਬਹੁਤ ਆ। ਥੋੜੀ ਕੈਮਰੇ ਤੋਂ ਭਾਵਾਂ ਡਰੇ, ਵੇਖੋ ਜੁਗਾੜ ਲੱਗਿਆ ਇਹਨੂੰ, ਓਨਾ ਹੀ ਲੇਵਾ ਗਾਂਹ ਨੂੰ ਤੇ ਓਨਾ ਹੀ ਪਛਾਂ ਨੂੰ ਤੇ ਬੜੀ ਪਲੀ ਸੰਭੀ। ਤੇ ਇਹ ਤੁਹਾਨੂੰ ਦੱਸਤੀ। ਇੱਕ ਆ ਝੋਟੀ ਆ ਗਈ ਆ, ਦੂਜਾ ਸੂਆ ਵਾ ਸੱਜਣੋ, ਇਹਦੇ ਮਗਰ ਕੱਟੀ ਆ। ਸੂਈ ਹੋਊਗੀ ਇਹ ਮਹੀਨੇ ਦੇ ਅੰਦਰ ਬਾਹਰ, 20-25 ਦਿਨਾਂ ਦੀ, ਮਹੀਨੇ ਦੀ। ਸੀਲ ਸਾਊ ਇਹ ਵੀ ਚੰਗੀ ਆ। ਤੇ ਇਹਦੇ ਕੋਲੇ ਸੱਜਣੋ ਦੁੱਧ ਦੀ ਗੱਲ ਕਰੀਏ ਤਾਂ 10 ਆ, ਤੁਸੀਂ 9 ਮੰਨ ਕੇ ਸੌਦਾ ਕਰਿਓ। 10 ਹੋਊਗਾ, ਤੁਸੀਂ 9 ਮੰਨ ਕੇ ਸੌਦਾ ਕਰਿਓ। ਤੇ ਇੱਕ ਆ ਗਈ ਨੀਲੀ ਰਾਵੀ ਦੀ, ਮੂੰਹੋਂ ਚਾਰ ਦੰਦ ਹੀ ਆ ਹਜੇ, ਥੋੜੀ ਓਪਰੀ ਆਈ ਕਰਕੇ ਡਰਦੀ, ਸੀਲ ਐਂ ਟਿੱਪੀ ਆ। ਤੁਹਾਨੂੰ ਜਿਹੜਾ ਸੱਜਣ ਖਰੀਦੂਗਾ, ਇਹਦੀ ਜਦੋਂ ਪਾਸ ਕੀਤੀ ਆ, ਐਂ ਹੀ ਵੰਗਾ ਲਾ ਕੇ ਤੁਹਾਨੂੰ ਹੋ ਸਕਦਾ ਜੇ ਖੜ ਗਈ ਤਾਂ ਮੈਂ ਐਂ ਹੱਥ ਹੁੱਥ ਮਾਰ ਕੇ ਵਿਖਾ ਦਿਆਂ। ਦਿਨ ਹਜੇ ਲੈ ਜਾਊਗੀ, 10 ਲੈ ਜੇ, ਹਫਤਾ ਲੈ ਜੇ। ਤੇ ਠੰਡੀ ਬਹੁਤ ਜ਼ਿਆਦੀ ਆ ਇਹ, ਐਂ ਟਿੱਪੀ ਆ ਜਿਵੇਂ ਤੁਹਾਨੂੰ ਦੱਸਿਆ ਨਾ, ਜਿਵੇਂ ਮਰਜ਼ੀ ਐ ਹੱਥ ਲਾਈ ਜਾਇਓ, ਟਿੱਪਿਓ ਇਹਨੂੰ, ਓਕੇ ਰਿਪੋਰਟ ਝੋਟੀ ਆ। ਦੇਖੋ ਕੱਦ ਕਾਠ ਮੇਰੇ ਤੋਂ ਅੰਦਾਜ਼ਾ ਲਾ ਲਿਓ, ਆਪਾਂ ਇਸੇ ਤੋਂ ਸ਼ੁਰੂ ਕਰ ਲੈਨੇ ਆ।
ਤੇ ਤੋਰ ਕੇ ਵਿਖਾਉਣੇ ਆ ਤੁਹਾਨੂੰ, ਕੋਸ਼ਿਸ਼ ਕਰਾਂਗੇ ਆਪਦੇ ਖਿੱਚ ਕੇ ਰੇਟ ਕਰਨ ਦੀ, ਜਾਇਜ਼ ਕਮਾਈ ਨਾਲ ਤੁਹਾਨੂੰ ਪਸ਼ੂ ਦੇ ਦਈਏ। ਬਾਕੀ ਤੁਹਾਡੀ ਆਪਦੀ ਸਮਝ ਆ ਹਨਾ, ਜਿਹੜੇ ਭੈਣ ਭਰਾ ਨੇ ਖਰੀਦਣੇ ਉਹਨੇ ਵੀ ਆਪਦਾ ਬਜਟ ਵੇਖਣਾ, ਤੇ ਆਪਾਂ ਨੂੰ ਚੰਗੀਆਂ ਲੱਗੀਆਂ ਆਪਾਂ ਲੈ ਆਏ। ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਆਜੋ ਤੁਹਾਨੂੰ ਇਹਦੀ ਤੋਰ ਜਿਹੜੀ ਉਹ ਚੈੱਕ ਕਰਾਈਏ। ਅੱਖਾਂ ਉੱਖਾਂ ਦੋਨੇ ਐ ਨਾ, ਜਿਵੇਂ ਸੱਜਣੋ ਉੱਥੇ ਜੱਜਸਾਂ ਨੇ ਗੱਲਾਂ ਦੱਸੀਆਂ ਸੀ, ਇਹ ਉਹ ਪੂਰੀਆਂ ਕਰਦੀ ਆ। ਆਹ ਦੇਖਿਓ ਇਹਦੀਆਂ ਅੱਖਾਂ ਉੱਖਾਂ 'ਚ ਉਹੀ ਜਵਾਬ ਆ ਜਿੰਨੇ ਜਿੰਨੇ ਦੱਸੇ ਆ। ਪਾਣੀ ਪੀਣਾ? ਪੀ ਲਾ, ਪੀ ਲਾ, ਪੀ ਲਾ, ਪੀ ਲਾ। ਰੋਕ ਦੀ। ਸੱਜਣੋ ਤੋਰ ਕਰੋ ਚੈੱਕ ਇਹਦੀ, ਦੇਖੋ ਬਹੁਤ ਸ਼ਾਨਦਾਰ ਝੋਟੀ ਆ ਸੱਜਣੋ, ਹੈ ਨਾ ਕੋਈ ਗੱਲਬਾਤ? ਤੋਹਫਾ ਪੀਸ ਹੀ ਲਿਆਂਦਾ ਤੁਹਾਡੇ ਲਈ। ਬਸ ਪੁੱਤ ਬਸ, ਉਹ ਖੜ ਜਾ, ਇੱਥੇ ਖੜ ਜਾਂਦੀ ਤੇ ਤੁਹਾਨੂੰ ਇੱਥੇ ਹੀ ਹੱਥ ਹੁੱਥ ਮਾਰ ਕੇ ਥਣਾਂ ਨੂੰ ਵਿਖਾ ਦੇਣਾ ਸੀ। ਠੰਡੀ ਪੂਰੀ ਆ ਸੱਜਣੋ, ਐਂ ਟਿੱਪਿਓ ਜਿਹੜਾ ਸੱਜਣ ਵੀ ਲਊਗਾ ਨਾ। ਅਗਲੀਆਂ ਲੱਤਾਂ ਨੂੰ ਮਾੜਾ ਜਿਹਾ ਵੰਗਾ ਲਾਵਾਂਗੇ, ਐਂ ਪਾਸ ਕਰ ਲਿਓ, ਗੂੰਦ ਆਉਂਦੀ ਆ ਚਾਰਾਂ ਥਣਾਂ 'ਚ ਹੀ। ਥਣ ਵੇਖੋ ਕਿੱਡਾ ਸੋਹਣਾ ਕੱਢਦੀ ਚੋਣ ਵਾਲਾ ਝੋਟੀ, ਦੇਖੋ। ਆ ਜਾ, ਆ ਜਾ। ਵੇਖੋ ਸੱਜਣੋ, ਇੱਥੋਂ ਹੁਣ ਤੁਸੀਂ ਉੱਪਰ ਕਰ ਪੁੱਤ ਕੈਮਰਾ, ਇਹ ਇੱਥੋਂ ਮੇਰੇ ਕੱਦ ਤੋਂ ਅੰਦਾਜ਼ਾ ਲਾ ਲਓ ਇਹਦੇ ਕੱਦ ਕਾਠ ਦਾ, ਕਿਸੇ ਸੱਜਣ ਨੇ ਆਨਲਾਈਨ ਵੀ ਲੈਣੀ ਹੁੰਦੀ ਆ। ਤੇ ਇੱਥੋਂ ਦੇਖੋ, ਇੱਧਰ ਆ ਜਾ, ਇੱਧਰ, ਇੱਧਰ ਨਹੀਂ ਜਾਣਾ। ਸੱਜਣੋ ਦੇਖਿਓ ਇਹਦੀਆਂ ਸੀਲੀਆਂ ਸੂਲੀਆਂ ਤੁਹਾਨੂੰ ਵਿਖਾ ਦਿਆਂ। ਇਹ ਐ ਨਹੀਂ ਗੱਲ ਹੈਗੀ ਭਾਵੇਂ ਨਾ, ਆ ਥੋੜੀ ਕੈਮਰੇ ਦਾ ਥਣ ਥੁਣ ਵੇਖੋ ਇਹਦਾ, ਨਹੀਂ ਤਾਂ ਬੜਕ ਬੜਕ ਜਾਂਦੀਆਂ ਪਹਿਲਾਂ ਝੋਟੀਆਂ। ਕਰਮਾਂ ਵਾਲੀ ਆ, ਵੇਖੋ ਲੇਵਾ ਹੈ ਨਾ ਕੋਈ ਗੱਲਬਾਤ ਐਂਡ ਕੱਟੀ ਦੀ, ਪੂਰੀ ਸ਼ਾਨਦਾਰ ਆ। ਤੇ ਚੰਗੇ ਮੰਨ ਕੇ ਚੱਲੋ ਟੀਕੇ ਤੋਂ ਗੱਭਣ ਆ, ਜਿਹੜਾ ਸੱਜਣ ਖਰੀਦੂਗਾ ਉਹਨੂੰ ਆਪਾਂ ਦੱਸ ਦਿਆਂਗੇ, ਐਵੇਂ ਆਪਾਂ ਹਰ ਇੱਕ ਨੂੰ ਨਹੀਂ ਦੱਸਦੇ। ਮੰਨ ਕੇ ਚੱਲੋ ਵੀ ਵਧੀਆ ਬੰਦਿਆਂ ਨੇ ਟੀਕਾ ਲਵਾਇਆ ਹੋਇਆ, ਟੌਪ ਕੁਆਲਿਟੀ ਦਾ ਜਿਹਦਾ ਨਾਂ ਚੱਲਦਾ ਅੱਜ ਕੱਲ, ਉਸ ਮਾਲੀ ਤੋਂ ਗੱਭਣ ਆ। ਕੋਸ਼ਿਸ਼ ਕਰ ਲਾਂਗੇ ਜੇ ਸਟਰਾ ਵੀ ਦੇ ਦਿਆਂਗੇ ਉਹਨਾਂ ਨੂੰ। ਦੇਖੋ ਹੈ ਨਾ ਕਿਹੋ ਜੀ ਖੁੱਲਣੀ ਆ ਕੱਟੀ, ਓਕੇ ਰਿਪੋਰਟ, ਕਰਮਾਂ ਵਾਲੀ ਜਿਉਂਦੀ ਰਵੇ। ਇਹ ਥੋੜਾ ਡਰਦੀ ਆ, ਨਹੀਂ ਉਵੇਂ ਤਾਂ ਨਾ ਜਦੋਂ ਨਵ੍ਹਾਈ ਨਵੂਈ ਟਿੱਪੀ ਆ, ਓਕੇ ਰਿਪੋਰਟ ਝੋਟੀ। ਭਾਰ ਪਿੱਛੇ ਵੱਲੋਂ ਬੇਫਿਕਰ ਹੋ ਜਿਓ, ਇਸ ਗੱਲ ਦੀ ਫੁੱਲ ਗਾਰੰਟੀ ਆ। ਪੂਛ ਵੀ ਵੇਖੋ ਜਿੰਨੀ ਚਾਹੀਦੀ ਓਨੀ ਆ, ਤੇ ਐ ਨਾ ਓਕੇ ਰਿਪੋਰਟ ਝੋਟੀ ਆ। ਮੈਂ ਤੁਹਾਨੂੰ ਆਪ ਵੀ ਤਸੱਲੀ ਕਰਾ ਦਿਆਂ। ਦੇਖੋ ਥਣ ਦਾ ਸਾਈਜ਼ ਐਨ ਓਕੇ ਰਿਪੋਰਟਾਂ ਹੀ ਆ। ਕਰਮਾਂ ਵਾਲੀ ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣਨੀ ਆ। ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਾਰੰਟੀ, ਗੇੜਾ ਨਹੀਂ ਪੈਂਦਾ ਕਿਸੇ ਸੱਜਣ ਦਾ। ਇਹਦਾ ਮੰਨ ਕੇ ਚੱਲੋ ਵੀ ਮੁੱਲ ਜਿੰਨਾ ਮਰਜ਼ੀ ਕਰ ਲਈਏ, 1.35 ਦੀ ਝੋਟੀ ਦੇ ਦਿਆਂਗੇ, 1,35,000 ਦੀ ਦੇ ਦਿਆਂਗੇ। ਬਾਕੀ ਆਏ ਦਾ ਮਾਨ ਤਾਨ ਜਿੰਨਾ ਹੋ ਸਕਿਆ ਕਰਾਂਗੇ ਭੈਣ ਭਰਾ ਦਾ। 1,35,000। ਉਧਰ ਹੋ ਜਾ ਲੱਡੋ। ਦੇਖੋ ਹੈ ਨਾ। ਗਾਂਹ ਨੂੰ ਵੀ ਲੇਵਾ ਚੈੱਕ ਕਰ ਲਓ ਕਿ ਐ ਨਹੀਂ ਗੱਲ ਹੈਗੀ ਵੀ ਉੱਥੇ ਜਿਹੀ ਆ ਲੇਵਾ। ਫਿਰ ਮੈਂ ਤੁਹਾਨੂੰ ਐਨ ਤਸੱਲੀਆਂ ਕਰਾ ਦਿਆਂ ਕਿਸੇ। ਆਹ ਦੇਖੋ, ਆਮ ਐ ਨਹੀਂ ਹੈਗਾ ਵੀ ਤੁਹਾਨੂੰ ਲੱਤ ਮਾਰੂਗੀ, ਉਹਦਾ ਡਰਦੀ ਆ ਕੈਮਰੇ ਤੋਂ। ਐਂ ਪਾਸ ਕੀਤੀ ਸੀ ਸੱਜਣੋ ਇਹ। ਐਡੀ ਥਣ ਵੇਖੋ ਕਿੱਡੀ ਪਾਵਰ ਵਾਲਾ, ਦੋ ਗੁਲਾਬੀ ਤੇ ਦੋ ਪਰਲੀ ਸਾਈਡ ਤੇ ਦੂਸਰੇ। 35, 1,35,000। ਤੇ ਆ ਜਾਓ ਅੱਗੇ, ਆ ਝੋਟੀ ਕੱਢ ਕੇ ਵਿਖਾਈਏ। ਸੱਜਣੋ, ਦੂਜਾ ਸੂਆ ਝੋਟੀ ਮਗਰ ਕੱਟੀ, ਇਹਦੀਆਂ ਤੁਹਾਨੂੰ ਧਾਰਾਂ ਵੀ ਦੋ ਦੋ ਚੈੱਕ ਕਰਾ ਦਿਆਂਗੇ। 10 ਆ 9 ਮੰਨ ਕੇ ਸੌਦਾ ਕਰ ਲਿਓ। ਸੰਭੀ ਮੰਨ ਕੇ ਚੱਲੋ ਵੀ ਥੋੜੀ ਮਜਬੂਰੀ ਆ ਗਈ ਬੰਦਿਆਂ ਨੂੰ, ਜਿਹਦੇ ਕਾਰਨ ਪੂਰੇ ਦੁੱਧ ਤੇ ਹਜੇ ਝੋਟੀ ਨਹੀਂ ਆਈ। ਲੇਟੀ ਲੂਟੀ ਪਾ ਲਿਓ, ਦਾਣਾ ਪਾ ਲਿਓ, ਝੋਟੀ ਦੁੱਧ 11-12 ਦੇ ਦੂਗੀ ਕਰਮਾਂ ਵਾਲੀ। ਦੇਖੋ ਕੱਦ ਕਾਠ ਫੁੱਲ ਵੱਡੇ ਦੀ, ਸਿੰਗ ਬਹੁਤ ਸੋਹਣਾ, ਜੇਬ ਜਾ ਸਿੰਗ ਨੂੰ ਕੁਦਰਤ ਨੇ ਲਾਤਾ ਉਹੀ ਆ। ਠੰਡੀ ਇਹ ਵੀ ਬਹੁਤ ਆ, ਸੀਲ ਬਹੁਤ ਆ ਕਰਮਾਂ ਵਾਲੀ। ਦੇਖੋ ਨਾ ਪੁੱਤ ਨਾ, ਹਟ ਜਾ, ਆ ਜਾ ਪੁੱਤ ਆ ਜਾ। ਤੁਹਾਨੂੰ ਇਹਦੀ ਕੱਟੀ ਲਿਆ ਕੇ ਨੇੜੇ ਦੀਆਂ ਦੋ ਦੋ ਧਾਰਾਂ ਵੀ ਚੈੱਕ ਕਰਾਵਾਂਗੇ ਕਿ ਕੋਈ ਸੱਜਣ ਆਨਲਾਈਨ ਵੀ ਲੈ ਸਕਦਾ। ਬਾਕੀ ਭੂਰ ਛੱਟੇ ਨਾੜ ਗੰਢ ਦੀ ਫੁੱਲ ਗਾਰੰਟੀ ਆ, ਸੀਲ ਸਾਊ ਝੋਟੀ ਆ। ਦੁੱਧ 10 ਆ 9 ਮੰਨ ਕੇ ਜਿਹੜਾ ਮਰਜ਼ੀ ਸੱਜਣ ਸੌਦਾ ਕਰੇ। ਚੋਣ ਓਕੇ ਰਿਪੋਰਟ, ਆਪਾਂ ਬਾਕੀ ਬੱਚਾ ਲੈ ਆਉਣੇ ਆ। ਕੱਟੀ ਇਹਦੀ ਛੱਡਤੀ ਆਪਾਂ, 25 ਦੀ 20 ਦੀ ਮਹੀਨੇ ਦੀ ਤੁਹਾਡੇ ਤੇ ਡਿਪੈਂਡ ਰਹਿ ਜਾਊਗਾ। ਕੋਈ ਆਪਾਂ ਐ ਨਹੀਂ ਕਹਿਣਾ ਯਾਰ ਇਹ ਇੰਨੇ ਦਿਨਾਂ ਦੀ ਸੂਈ ਆ, ਇਹ ਐ ਆ ਹਨਾ, ਕਿਉਂਕਿ ਸਾਰੇ ਭੈਣਾਂ ਭਰਾ ਆਪਣੇ ਨਾਲੋਂ ਸਿਆਣੇ ਆ। ਆਪਣੀ ਸਮਝ ਆਈ ਆਪਾਂ ਲੈ ਆਂਦੀ, ਗਾਂਹ ਕਿਸੇ ਦੇ ਸਮਝ ਆ ਜਾਊਗੀ, ਉਹ ਸੱਜਣ ਖਰੀਦ ਲਊਗਾ ਹਨਾ। ਧਾਰਾਂ ਤੁਹਾਨੂੰ ਚੈੱਕ ਕਰਾ ਦੇਣੀਆਂ, ਉਤਰੇ ਆਉਣ ਦਿਓ। ਮੁੱਲ ਦੀ ਗੱਲ ਕਰੀਏ ਤਾਂ 1.5 ਆ, ਪੂਰੇ ਲੱਖ ਦੀ ਝੋਟੀ ਦੇ ਦਿਆਂਗੇ। 1.5 ਆ, ਪੂਰੇ ਲੱਖ ਦੀ ਦੇ ਦਿਆਂਗੇ। ਜੇ ਕੋਈ ਸੱਜਣ ਚਾਹਵਾਨ ਹੋਇਆ ਤਾਂ ਜਰੂਰ ਸੰਪਰਕ ਕਰ ਲਿਓ। ਇੱਕ ਨਹੀਂ ਦੋ ਆ, ਮਗਰ ਕੱਟੀ ਆ, ਸਾਂਭ ਲਿਓ, ਝੋਟੀ ਚੰਗੀ ਬਰੀਡ ਵਾਲੀ ਆ। ਸੱਜਣੋ ਦੇਖੋ ਧਾਰ ਧੂਰ ਲੈਂਦੀ ਝੋਟੀ, ਤੁਹਾਨੂੰ ਦੱਸਿਆ ਨਾ ਪਸਮਾ ਚਵਾ ਵੀ ਦੱਸਦਾ ਇਹਦਾ ਵੀ ਮੈਂ ਦੁੱਧ ਝੋਟੀ ਦੇ ਦੂਗੀ। ਚੰਗੀ ਸਾਂਭ ਲਿਓ, ਪਸਮਾ ਵੇਖਿਓ ਕਿੱਲੇ ਠੋਕਦੀ ਕਰਮਾਂ ਵਾਲੀ ਹੁਣੀ। ਮੰਨ ਕੇ ਚੱਲੋ ਕਿ ਹਜੇ ਨਾ ਪੁੱਤ ਓਏ ਹਟ ਜਾ। 1:30 2 ਵਜੇ ਦਾ ਸਮਾਂ ਹੋਊਗਾ ਜਦੋਂ ਤੁਹਾਡੇ ਨਾਲ ਵੀਡੀਓ ਕਰੀ ਜਾਂਦੇ ਆ। ਟੌਪ ਦੇ ਪਸ਼ੂ ਆਪਦੇ ਜਾਣੀ ਤੁਹਾਡੇ ਨਾਲ ਸਾਂਝੇ ਕੀਤੇ ਆ, ਬਾਕੀ ਤੁਹਾਡੀ ਪਸੰਦ ਤੇ ਆ।
ਸੱਜਣੋ, ਅਗਲੇ ਥਣਾਂ ਦੀ ਚਵਾਈ ਚੈੱਕ ਕਰੋ। ਜਿਵੇਂ ਤੁਹਾਨੂੰ ਦੱਸਿਆ ਨਾ ਵੀ ਚੋਣ ਚਾਣ 100 ਦੀਆਂ 100 ਹੋਣਗੀਆਂ, ਨਹੀਂ ਹੋ ਭੂਰ ਛਿੱਟਾ ਨਾਲ ਗੰਢ, ਹਰ ਇੱਕ ਚੀਜ਼ ਦੀ ਗਾਰੰਟੀ। ਜਿਹੜੀਆਂ ਸੂਈਆਂ ਮਈਆਂ ਉਹ ਤੁਹਾਨੂੰ ਧਾਰਾਂ ਚੈੱਕ ਕਰਾ ਦਿਆਂਗੇ। ਵੇਖੋ, ਥੋੜੀ ਖੜੀ ਕਸੂਤੀ ਆ, ਬਾਕੀ ਆਪਾਂ ਥੱਲੇ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਵਿਖਾ, ਵੇਖੋ, ਐਨ 100 ਦੀ 100 ਆ, ਕੋਈ ਹੈ ਨਹੀਂ। ਇੱਕ 5 ਪੂਰੇ ਲੱਖ ਦੀ ਦੇ ਦਿਆਂਗੇ। ਆਹ ਵਾਲੀ ਝੋਟੀ ਕੱਟੀ ਇਹਦੇ ਕੋਲੇ ਆ ਸੱਜਣੋ। ਸੱਜਣੋ, ਇਹ ਜਿਹੜੀ ਮੈਂ ਇਹਨੂੰ ਤੁਹਾਨੂੰ ਦੱਸਿਆ ਨਾ ਮਾੜੀ ਜੀ ਸਰਨਾ, ਇਹ ਤਾਜੀ ਆ, ਮੰਨ ਕੇ ਚੱਲੋ 20 ਦਿਨਾਂ ਦੇ ਅੰਦਰ ਅੰਦਰ ਦੀ ਸੂਈ, ਗਾਰੰਟੀ ਵਾਲੀ। ਆ ਜਾ ਪੁੱਤ ਆ ਜਾ। ਕੱਟਾ ਇਹਦੇ ਕੋਲੇ ਆ, ਤੁਰਦੀ ਨੂੰ ਨਹੀਂ ਕੋਈ ਵਾਸਤਾ ਹੈਗਾ, ਖੜੀ ਮਾਰਦੀ ਆ ਟੋਲਾ। ਜਦੋਂ ਲੰਮੀ ਤੋਰ ਲਗੇ ਨਾ, ਰੋਕ ਲਾ ਮਾੜੀ। ਸੱਜਣੋ, ਕਰ ਲੋ ਤੋਰ ਚੈੱਕ। ਆ ਜਾ ਆ ਜਾ ਆ ਜਾ। ਤੇ 15 ਲੀਟਰ ਦੁੱਧ ਦਾ 14 ਮੰਨ ਕੇ ਜਿਹੜਾ ਮਰਜ਼ੀ ਸੱਜਣ ਸੌਦਾ ਕਰ ਲਿਓ। ਆ ਜਾ ਪੁੱਤ ਆ ਜਾ, ਆ ਜਾ ਆ ਜਾ। ਇਹਦੀਆਂ ਵੀ ਤੁਹਾਨੂੰ ਧਾਰਾਂ ਚੈੱਕ ਕਰਾਉਣੇ ਆ, ਰੂੰ ਵਰਗੀ ਪੋਲੀ ਆ। ਸੱਜਣੋ, ਕੱਟਾ ਛੱਡਤਾ, ਇਹਨੂੰ ਵੀ ਉੱਤਰ ਆਉਣ ਦਿਓ। ਇਹਦੀਆਂ ਵੀ ਤੁਹਾਨੂੰ ਧਾਰਾਂ ਜਿਹੜੀਆਂ ਚੈੱਕ ਕਰਾਉਣੇ ਆ। ਬਹੁਤ ਖਰੀ ਮੈਂਹ ਆ ਦੁੱਧ ਨੂੰ। ਮਾਲਕਾਂ ਨੇ ਦੱਸਿਆ ਵੀ ਦੂਸਰੇ ਸੂਏ ਅਸੀਂ 17 ਕਿਲੋ ਕਹਿੰਦੇ ਦੁੱਧ ਚੋਂਦੇ ਰਹੇ ਆ। ਬਾਕੀ ਜਿਹੜਾ ਅੱਜ ਤਿਆਰ ਦੁੱਧ ਆ ਉਹ ਤੁਹਾਨੂੰ ਦੱਸਾਂਗੇ। ਉਹ ਮੱਝ ਭੀੜੀ ਕਰਕੇ ਆ, ਪਰੇ ਕਰਿਆ ਉਹਨੂੰ। ਤੇ 15 ਵਾ 14 ਮੰਨ ਕੇ ਸੌਦਾ ਕਰ ਲਿਓ, ਕੋਈ ਐ ਨਹੀਂ ਹੈਗੀ ਗੱਲ ਵੀ ਚੰਗਾ ਸਾਂਭਿਓ ਦੁੱਧ, ਮੈਂਹ ਓਨਾ ਹੀ ਦੇ ਦੂਗੀ ਜਿੰਨਾ ਮਾਲਕਾਂ ਨੇ ਦੱਸਿਆ, ਕਿਉਂਕਿ ਹਜੇ ਆਪਾਂ ਕਹਿਣ ਨੂੰ 8 ਦਿਨ ਵੀ ਕਹਿ ਦਈਏ, 15 ਦਿਨਾਂ ਦੀ ਸੂਈ ਲਾ ਲਿਓ, ਕੋਈ ਚੱਕਰ ਨਹੀਂ ਇਹਨੂੰ। ਓਕੇ ਰਿਪੋਰਟ ਆ, ਚੋਣ ਬਹੁਤ ਚੰਗੀ ਆ, ਤੁਹਾਨੂੰ ਧਾਰਾਂ ਚੈੱਕ ਕਰਾਉਣੇ ਆ। ਲਿਆ ਸੀ ਝੋਟੀ ਨੇ ਧਾਰ ਧੂਰ ਲੈਂਦੀ, ਕਰੋ ਚੈੱਕ। ਦੇਖੋ, ਪੋਲੀ ਬਹੁਤ ਆ, ਰੂੰ ਵਰਗੀ ਆ। ਤੁਹਾਨੂੰ ਦੁੱਧ ਜਿੰਨਾ ਦੱਸਿਆ ਉਹ ਸੂਈ ਮੈਂਹ ਆ, ਤੁਸੀਂ ਚੋ ਸਕਦੇ ਆ, ਤਸੱਲੀ ਕਰ ਸਕਦੇ ਆ ਆਪਦੀ, ਜਿਹੜਾ ਸੱਜਣ ਵੀ ਖਰੀਦਣੀ ਚਾਹਵੇ। ਚਵਾਈ ਵੇਖਿਓ, ਉਹਦੇ ਵਾਂਗੂ ਹੀ ਇਹਦੀ ਆ। ਆ ਅਗਲੇ ਥਣਾਂ ਦੀ ਕਰੋ ਚੈੱਕ, ਵੇਖੋ ਇਹਦੀ ਗਾੜ ਵੀ ਸੋਹਣੀ ਆ ਸੱਜਣੋ। ਉਹ ਝੋਟੀ ਦੀ ਵੀ ਗਾੜ ਚੰਗੀ ਆ, ਉਨੀ ਆ ਜਿੰਨੀ ਗਾੜ ਪਛਾੜ ਉਹਦੀ ਤਾਂ ਬਰਾਬਰ ਹੀ ਹੋਵੇ ਤਾਂ ਹੋਵੇ। ਇਹਦੀ 1.25 ਕਿਲੋ ਗਾੜ ਇਹਦੀ ਵੀ ਹੈਗੀ ਆ ਮਗਰਲੇ ਥਣਾਂ ਦੀ। ਚੋਣ ਤਾਂ ਨਾ ਕਰਮਾਂ ਵਾਲੀ ਨੂੰ ਬਹੁਤ ਚੰਗਾ ਲੱਗਾ ਵਿਆ।
ਦੇਖੋ, ਤੁਹਾਡੀ ਪੂਰੀ ਤਸੱਲੀ ਕਰਾਈ, ਐ ਨਹੀਂ ਇੱਕ ਇੱਕ ਦੋ ਦੋ ਧਾਰਾਂ ਮਾਰੀਆਂ ਆਪਾਂ, ਕੋਈ ਅੱਧਾ ਕਿਲੋ ਦੁੱਧ ਚੋਇਆ ਤੁਹਾਨੂੰ। ਆ ਫੜੀ ਬਾਲਟੀ ਮਣੀ, ਇਹ ਆਹ ਦੇਖੋ, ਥੱਲੇ ਵੀ ਚੈੱਕ ਕਰ ਲਓ, ਕਈ ਵਾਰੀ ਕੋਈ ਚੀਜ਼ ਨਹੀਂ ਵੀ ਬਾਲਟੀ 'ਚ ਨਜ਼ਰ ਆਉਂਦੀ। ਚੋਣ ਤਾਂ ਨਾ ਮਣੀ ਤੂੰ ਵੀ ਮਾਰ ਦੇ, ਰੱਖ ਦੇ ਇੱਥੇ। ਇੱਥੇ ਜਵਾਕ ਵੀ ਇਹ ਧਾਰਾਂ ਮਾਰ ਦੂਗਾ। ਲੈ ਦੇਖੋ, ਹੈ ਨਾ ਰੂੰ ਵਰਗੀ ਪੋਲੀ। ਹਾਂ ਬਸ ਕਰ, ਬਹੁਤ ਪੋਲੀ ਆ। ਮੈਂਹ ਚੋਣ ਚਾਣ ਦੀ ਬੜੀ ਖਬਰਦਾਰ ਆ, ਕਿਉਂਕਿ ਇੰਨਾ ਦੁੱਧ ਸੱਜਣੋ ਕਹਿ ਦੇਣਾ ਸੌਖਾ, ਜਦੋਂ ਚਵਾਈਏ ਫੇਰ ਪਤਾ ਲੱਗਦਾ। 15 ਲੀਟਰ ਦੁੱਧ ਬਹੁਤ ਬਣ ਜਾਂਦਾ, ਮੂੰਹ ਵਾਲਾ ਨਹੀਂਗਾ, ਇਹਦੇ ਥੱਲਿਓਂ ਚੋਣ ਵਾਲਾ ਹਾਜ਼ਰ ਮਿਲ ਜੂਗਾ, ਜਿਹੜਾ ਸੱਜਣ ਆਪਦੀ ਤਸੱਲੀ ਕਰਨੀ ਚਾਹੀ ਉਹ ਕਰ ਸਕਦਾ। ਮੁੱਲ ਇਹਦਾ ਕਰੀਏ ਤਾਂ ਸੱਜਣੋ 1,32,000 ਆ ਤੇ 1.28 ਦੀ ਦੇ ਦਿਆਂਗੇ, 1,28,000 ਦੀ ਦੇ ਦਿਆਂਗੇ। ਬਾਕੀ ਮਾਨ ਤਾਨ ਜਿੰਨਾ ਹੋ ਸਕਿਆ ਓਨਾ ਕਰ ਦਿਆਂਗੇ। ਮੈਂਹ ਦੁੱਧ 16-17 ਕਿਲੋ ਕੰਡੇ ਵਾਲਾ ਵੀ ਦੇਈ ਜਾਊਗੀ, ਜੇ ਕੋਈ ਆਮ ਵੀ ਸੇਵਾ ਕੀਤੀ, ਜੇ ਕੋਈ ਸੱਜਣ ਜ਼ਿਆਦੀ ਸੰਭਾਈ ਵਾਲਾ ਹੋਇਆ ਤਾਂ ਉਹ ਵੱਧ ਵੀ ਚੋ ਸਕਦਾ, ਕਿਉਂਕਿ ਇਹਦਾ ਰਿਕਾਰਡ ਬਹੁਤ ਦੱਸਿਆ ਇਹਦੇ ਮਾਲਕਾਂ ਨੇ ਵੀ। ਮਾਰਦੇ ਪਾਣੀ, ਦੁੱਧ ਬਹੁਤ ਚੰਗਾ ਕਹਿੰਦੇ ਦਿੱਤਾ ਹੋਇਆ। 1.28 ਚੋਂ ਵੀ ਮਾਨ ਤਾਨ ਆ। ਚੋਣ ਚਾਣ ਜਿਵੇਂ ਤੁਹਾਨੂੰ ਦੱਸਿਆ, ਵਾਹ ਵੀ ਗੱਲਾਂ ਗਾਂਹ ਹੀ ਆ ਕਰਮ ਵਾਲੀ ਦੀਆਂ, ਜਿਉਂਦੀ ਰਵੇ। ਤੇ ਸਰਨ ਜਿਹੜੀ ਆ ਉਹ ਤੁਹਾਨੂੰ ਦੱਸਤੀ, ਜੇ ਕੋਈ ਸੱਜਣ ਕਹੂਗਾ ਵੀ ਮੈਂ ਕਟਾ ਕੇ ਲੈਣੀ ਆ, ਕਟਾ ਵੀ ਦੇਵਾਂਗੇ, ਏਡੀ ਨਹੀਂ ਗੱਲ ਕੋਈ, ਇਹਦਾ ਬਾਹਲਾ ਵੱਡਾ ਵੱਟਾ ਨਹੀਂਗਾ ਸੱਜਣੋ, ਤੇ ਘਟਾ ਵੀ ਦੇਵਾਂਗੇ 28 ਚੋਂ ਪੂਰੇ ਲੱਖ ਦੀ। ਤੇ ਸੱਜਣੋ 1.35। ਤੁਹਾਨੂੰ ਇੱਕ ਹੋਰ ਤੋਹਫਾ ਵਿਖਾ ਦਈਏ, ਦੇਖਿਓ ਮੈਂਹ ਇਹ ਵੀ ਕੱਢਦੇ ਆਪਾਂ ਬਾਹਰ। ਸੂਆ ਤੀਜਾ ਸੱਜਣੋ, ਤੀਜਾ ਸੂਆ ਸੂਈ ਆ। ਇਹਦੇ ਸਿੰਗਾਂ ਤੇ ਨਾ ਜਾ ਵੜਿਓ, ਇਹਦੇ ਗੁਣਾਂ ਤੇ ਜਾਇਓ, ਬਾਡੀ ਸਟਰਕਚਰ ਤੇ ਜਾਇਓ, ਲੇਵੇ ਤੇ ਜਾਇਓ, ਓਨਾ ਹੀ ਗਾਂਹ ਨੂੰ ਤੇ ਓਨਾ ਹੀ ਪਛਾਂ ਨੂੰ। ਤੇ ਦਿਨ ਹਜੇ 8 ਕੱਢ ਜੀ ਆ ਆਰਾਮ ਨਾਲ। ਮੈਂਹ ਖੜ ਜਾ ਪੁੱਤ, ਇੱਥੇ ਵਿਖਾ ਪੁੱਤ, ਤਸੱਲੀ ਨਾਲ ਲੇਵਾ ਲੂਗਾ। ਇਹ ਦੇਖੋ ਗਾਂਹ ਨੂੰ ਲੇਵਾ ਇਹਦਾ, ਮੰਨ ਲਓ ਵੀ ਦੇਖਿਓ ਹੁਣ ਦੇਖੋ ਟਿੱਪਣ ਚਾਰਾਂ ਚੋਂ ਸ਼ਹਿਤ ਆਇਆ ਐਨ ਇੱਕੋ ਜਿਹਾ, ਸੀਲ ਸਾਊ ਫੁੱਲ ਆ। ਇਹਨੇ ਕਰਮ ਵਾਲੀ ਨੇ ਮਾਲਕਾਂ ਨੇ ਦੱਸਿਆ ਵੀ 17-18 ਕਿਲੋ ਦੁੱਧ ਅਸੀਂ ਚੋਂਦੇ ਰਹੇ ਆ, ਸੂਆ ਤੀਜਾ। ਬਾਕੀ ਐ ਨਾ ਕਿ ਉਹ 17-18 ਹਰੇਕ ਦੇ ਮੂੰਹ ਤੇ ਆ, ਤੁਸੀਂ ਆਪਦਾ ਗੈਸ ਲਾ ਕੇ ਆਪ ਲਿਓ, ਜਿੰਨੀ ਸਾਂਭ ਲਓਗੇ ਓਨਾ ਦੁੱਧ ਚੋਲੋਗੇ, ਮੈਂ ਨਹੀਂ ਤੁਹਾਨੂੰ ਆਂਹਦਾ। ਤੁਸੀਂ ਆਪਦੀ ਮੈਂਹ ਤੇ ਅੰਦਾਜ਼ਾ ਲਾ ਲਿਓ, ਇਹਦੇ ਲੇਵੇ ਭਾਂਡੇ ਦਾ ਲਾ ਲਿਓ, ਕਰੋ ਚੈੱਕ। ਭਾਰ ਪਿੱਛੇ ਦੀ ਫੁੱਲ ਗਾਰੰਟੀ, ਥਣਾਂ ਦੀ ਗਾਰੰਟੀ। ਦੇਖੋ ਹਜੇ 8 ਦਿਨਾਂ ਨੂੰ ਕਿੱਥੇ ਗੱਲ ਜਾਣੀ ਆ ਸੱਜਣੋ। ਦੇਖੋ ਦੇਖੋ ਸੱਜਣੋ, ਵੇਖੋ, ਮੈਂ ਕਹਿੰਦਾ ਵੀ ਜੇ ਕਹਿ ਦਈਏ ਨਾ ਵੀ ਦੁਨੀਆ ਤੋਂ ਨਿਆਰੀ ਮੈਂਹ ਹੀ ਆ ਕਰਮਾਂ ਵਾਲੀ, ਬਹੁਤ ਜਾਨਦਾਰ ਤੇ ਸ਼ਾਨਦਾਰ ਝੋਟੀ ਆ। ਲੇਵਾ ਵੇਖੋ ਤੁਸੀਂ, ਗਾੜੀ ਵੀ ਕਰਮਾਂ ਵਾਲੀ ਜਿਉਂਦੀ ਰਵੇ, 2-2.5 ਕਿਲੋ ਤੋਂ ਪਲੱਸ ਚੱਲੂਗੀ। ਦੁੱਧ ਤੁਸੀਂ ਸਮਝ ਲਾ ਲੈਣੀ ਆ, ਮੈਂ ਤੁਹਾਨੂੰ ਫੇਰ ਨਹੀਂ ਕਹਿੰਦਾ, ਪਰ ਜਿਹੜੇ ਭੈਣਾਂ ਭਰਾ ਹੈਗੇ ਉਹ ਆਪ ਹੀ ਸਿਆਣੇ ਆ। ਬੜੀ ਨਿੱਗਰ ਨੁੱਗਰ ਆ। ਮੁੱਲ ਇਹਦਾ ਫੋਨ ਤੇ ਕਰਾਂਗੇ, ਜਿਹੜਾ ਸੱਜਣ ਖਰੀਦਣੀ ਚਾਹਵੇ ਉਹ ਆਪਣੇ ਨਾਲ ਸੰਪਰਕ ਕਰ ਲਿਓ। ਜਾਇਜ਼ ਹੋਊਗਾ, ਕੋਈ ਨਜਾਇਜ਼ ਨਹੀਂ ਹੋਊਗਾ। ਤੇ ਪਰ ਮੈਂਹ ਮੈਂਹ ਹੀ ਆ ਸੱਜਣੋ, ਇਹ ਵੀ ਤੁਹਾਨੂੰ ਦੱਸਤੀ, ਜਿੰਨੀ ਗੱਲ ਆਪਾਂ ਪ੍ਰੋਪਰ ਦੱਸਾਂਗੇ, ਕੋਈ ਐ ਨਹੀਂ ਹੈਗਾ ਵੀ ਇਹਦਾ ਇਹ ਵੱਲ ਫਿਰ ਕਿਸੇ ਚੀਜ਼ ਦਾ ਵੀ ਰੱਖਾਂਗੇ। ਇਹ ਉਧਰੋਂ ਲੇਵਾ ਵਿਖਾਤਾ ਤੁਹਾਨੂੰ, ਇਧਰੋਂ ਵੀ ਐ ਨਾ ਕਿ ਟਾਈਮ ਲਾਈ ਜਾਂਦਾ ਸਾਹਿਬ। ਆਹ ਵੇਖੋ, ਕਿਉਂਕਿ ਪਸ਼ੂ ਤਸੱਲੀ ਕਰਾਉਣੀ ਹੱਕ ਆਪਣਾ, ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜਿਓਂ ਵੀ ਲੈਣੀ ਹੁੰਦੀ ਆ। ਇਹ ਪੂਰੇ ਲੱਖ ਦੀ ਝੋਟੀ ਆ, ਇਹ 1.35 ਆ, ਤੋਹਫਾ ਹੀ ਆ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।